ਇਸ ਵੇਲੇ ਦੀ ਵੱਡੀ ਖਬਰ ਅਜਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅਜਨਾਲਾ ਪੁਲਿਸ ਵੱਲੋਂ ਨਾਮੀ ਗੈਂਗਸਟਰ ਹੈਪੀ ਪੱਛੀਆ ਦੇ ਗੈਂਗ ਨੂੰ ਹਥਿਆਰ ਸਪਲਾਈ ਕਰਨ ਵਾਲੇ ਇੱਕ ਵਿਅਕਤੀ ਸਮੇਤ ਦੋ ਹੋਰ ਵਿਅਕਤੀਆਂ ਨੂੰ ਨਸ਼ੇ ਦੇ ਵੱਖ-ਵੱਖ ਮਾਮਲਿਆਂ 'ਚ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਹ ਸਾਰੀ ਜਾਣਕਾਰੀ ਥਾਣਾ ਅਜਨਾਲਾ ਦੇ ਐਸਐਚਓ ਸਰਦਾਰ ਹਰਚੰਦ ਸਿੰਘ ਨੇ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਰਣਜੀਤ ਸਿੰਘ ਉਰਫ ਮਾਣਾ ਵਾਸੀ ਅਬਰਾਹਮਪੁਰਾ ਨੂੰ ਕਾਬੂ ਕੀਤਾ ਗਿਆ ਹੈ, ਜਿਸ ਪਾਸੋਂ ਨੌਂ ਗ੍ਰਾਮ ਹੈਰੋਇਨ, ਡਰੱਗ ਮਨੀ ਅਤੇ ਇੱਕ ਇਲੈਕਟ੍ਰਿਕ ਕੰਡਾ ਬਰਾਮਦ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਇੱਕ ਹੋਰ ਮਾਮਲੇ 'ਚ ਭਗੌੜੇ ਆਕਾਸ਼ਦੀਪ ਸਿੰਘ ਨੂੰ ਵੀ ਕਾਬੂ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਨਾਮੀ ਗੈਂਗਸਟਰ ਗੁਰਪਿੰਦਰ ਸਿੰਘ ਉਰਫ ਲਾਹੌਰੀਆ ਨੂੰ ਕਾਬੂ ਕੀਤਾ ਗਿਆ ਹੈ, ਜੋ ਕਿ ਨਾਮੀ ਗੈਂਗਸਟਰ ਹੈਪੀ ਪੱਛੀਆ ਦੇ ਗੈਂਗ ਨੂੰ ਹਥਿਆਰ ਸਪਲਾਈ ਕਰਦਾ ਸੀ। ਇਸ ਮੌਕੇ ਐਸਐਚਓ ਸਰਦਾਰ ਹਰਚੰਦ ਸਿੰਘ ਨੇ ਕੀ ਕੁਝ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਅ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ, ਉਹਦੀ ਲੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਸਖਤ ਹਦਾਇਤਾਂ ਦੇ ਅਨੁਸਾਰ ਅਸੀਂ ਕੱਲ ਜਿਹੜੇ ਹੌਟ ਸਪੌਟ ਦੇ ਉੱਤੇ ਰੇਡ ਕਰ ਰਹੇ ਸੀ, ਡਰੱਗਸ ਹੌਟ ਸਪੌਟ ਜਿਹੜੇ ਆ, ਤੇ ਇਸ ਮੁਹਿੰਮ ਦੌਰਾਨ ਸਾਨੂੰ ਜਿਹੜਾ ਵਾ ਕਾਮਯਾਬੀ ਮਿਲੀ ਆ। ਰਣਜੀਤ ਸਿੰਘ ਉਰਫ ਮਾਣਾ, ਪੁੱਤਰ ਰੇਸ਼ਮ ਸਿੰਘ, ਵਾਸੀ ਇਬਰਾਹਿਮਪੁਰਾ ਜਿਹੜਾ ਵਾ, ਇਹਨੂੰ ਅਸੀਂ ਨੌਂ ਗ੍ਰਾਮ ਹੈਰੋਇਨ ਤੇ ਡਰੱਗ ਮਨੀ, ਇੱਕ ਇਲੈਕਟ੍ਰਿਕ ਕੰਡਾ ਉਹਦੇ ਸਮੇਤ ਗ੍ਰਿਫਤਾਰ ਕੀਤਾ ਵਾ। ਇਹ ਇਹ ਜਿਹੜਾ ਲੜਕਾ ਵਾ, ਇਹ ਅ, ਕਾਫੀ ਸਾਡੇ ਰਡਾਰ ਤੇ ਸੀਗਾ, ਕਿਉਂਕਿ ਲੋਕਾਂ ਨੇ ਇਹਦੀ ਬਹੁਤ ਸ਼ਿਕਾਇਤ ਕੀਤੀ ਸੀ ਕਿ ਇਹ ਸੌ ਸੌ ਪੰਜਾਹ ਪੰਜਾਹ ਲੜਕਿਆਂ ਨੂੰ ਡੇਲੀ ਜਿਹੜੀ ਆ ਹੈਰੋਇਨ ਸਪਲਾਈ ਕਰਦਾ ਤੇ ਉਹ ਅਗਾਂਹ ਇੰਜੈਕਟ ਕਰਕੇ ਤੇ ਲਾਉਂਦੇ ਆ, ਜਿਹਦੇ ਨਾਲ ਉਹਨਾਂ ਦੀ ਸਿਹਤ ਦਾ ਨੁਕਸਾਨ ਹੁੰਦਾ ਸੀ, ਪਲੱਸ ਜਿਹੜੀਆਂ ਓਵਰਡੋਜ਼ ਡੈਥ ਵੀ ਹੁੰਦੀਆਂ ਸੀਗੀਆਂ। ਅਸੀਂ ਫਿਰ ਕੱਲ੍ਹ ਟਰੈਪ ਲਾ ਕੇ ਤੇ ਇਹਨੂੰ ਜਿਹੜਾ ਰੰਗੇ ਹੱਥੀਂ ਕਾਬੂ ਕਰਕੇ ਤੇ ਇਹਦੇ ਤੇ ਮੁਕੱਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਆ। ਇਹਦੇ ਤੋਂ ਅਗਾਂਹ ਅਸੀਂ ਤਿੰਨ ਬੰਦੇ ਹੋਰ ਨੋਮੀਨੇਟ ਕੀਤੇ ਆ, ਜਿਹੜੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਹੀ ਸੇਫ ਪੋਰਟਲ ਦੇ ਉੱਤੇ ਸ਼ਿਕਾਇਤ ਆ ਚੁੱਕੀ ਆ। ਉਹਨਾਂ ਨੂੰ ਇਹ ਅਗਾਂਹ ਸਪਲਾਈ ਕਰਦਾ ਸੀਗਾ ਕਿ ਤੁਸੀਂ ਮੇਰਾ ਸਮਾਨ ਵੇਚੋ। ਉਹ ਵੀ ਅਸੀਂ ਜਿਹੜੇ ਆ ਅੱਜ ਰੇਡ ਕਰਕੇ ਤੇ ਗ੍ਰਿਫਤਾਰ ਕਰਕੇ ਤੇ ਉਹਨਾਂ ਦੀ ਪੁੱਛਗਿੱਛ ਵੀ ਕਰਾਂਗੇ। ਇਸ ਤੋਂ ਇਲਾਵਾ ਇੱਕ ਮੁਕੱਦਮੇ ਦੇ ਵਿੱਚ ਅਸੀਂ ਆਕਾਸ਼ਦੀਪ ਸਿੰਘ, ਓਵਰਡੋਜ਼ ਦਾ ਮੁਕੱਦਮਾ ਸੀਗਾ, ਉਹ ਭਗੌੜਾ ਚੱਲਿਆ ਆ ਰਿਹਾ ਸੀ, ਉਹ 'ਚ ਉਹਨੂੰ ਗ੍ਰਿਫਤਾਰ ਕੀਤਾ ਵਾ। ਉਹ ਲੱਖੂਵਾਲ ਦਾ ਵਾ, ਹੁਣ ਵੀ ਉਹ ਨਸ਼ਾ ਤਸਕਰੀ ਕਰਦਾ ਸੀਗਾ ਤੇ ਲੱਖੂਵਾਲ ਪਿੰਡ ਜਿਹੜਾ ਕਿ ਹੌਟ ਡਰੱਗ ਦਾ ਬਹੁਤ ਵੱਡਾ ਹੌਟ ਸਪੌਟ ਆ, ਆਕਾਸ਼ਦੀਪ ਨੂੰ ਗ੍ਰਿਫਤਾਰ ਕਰਨ ਦੇ ਨਾਲ ਉਸ ਪਿੰਡ ਦੇ ਵਿੱਚ ਕਾਫੀ ਜਿਹੜਾ ਸਕੂਨ ਅ, ਪ੍ਰਾਪਤ ਹੋਇਆ ਵਾ। ਓਵਰਡੋਜ਼ ਦਾ ਮੁਕੱਦਮਾ ਵਾ ਜੀ ਅ, ਇੱਕ ਸੌ ਬਾਹਠ ਨੰਬਰ, ਇੱਕ ਸੌ ਬਾਹਠ ਬਟਾ ਚੌਵੀ। ਬਿਲਕੁਲ ਜੀ, ਉਹਦੇ ਚ ਇੱਕ ਲੜਕੇ ਦੀ ਟੀਕਾ ਲਾਉਣ ਨਾਲ ਮੌਤ ਹੋਈ ਸੀਗੀ, ਉਹਦੇ ਚ ਅਸੀਂ ਇਹਨੂੰ ਅਰੈਸਟ ਕੀਤਾ ਜੀ। ਇਸ ਤੋਂ ਇਲਾਵਾ ਇੱਕ ਅ, ਅਨਾਮੀ ਗੈਂਗਸਟਰ ਜਿਹੜਾ ਵਾ ਗੁਰਪਿੰਦਰ ਸਿੰਘ ਲਾਹੌਰੀਆ, ਇਹ ਬੌਲੀਆਂ ਦਾ ਵਾ, ਇਹਨੂੰ ਵੀ ਅਸੀਂ ਇੱਕ ਸੌ ਪੱਚੀ ਨੰਬਰ ਮੁਕੱਦਮੇ ਦੇ ਵਿੱਚ ਜਿਹੜਾ ਗ੍ਰਿਫਤਾਰ ਕਰਕੇ ਤੇ ਅੱਜ ਅਦਾਲਤ 'ਚ ਪੇਸ਼ ਕੀਤਾ। ਇਹ ਅ, ਹੈਪੀ ਪੱਛੀਏ ਦੇ ਨਾਲ ਰਿਲੇਟਡ ਸੀਗਾ ਤੇ ਹੈਪੀ ਪੱਛੀਏ ਦਾ ਜਿਹੜਾ ਵੀ ਕੋਈ ਵੈਪਨ ਵਗੈਰਾ ਜਾਂ ਕੁਝ ਜਿਹੜੀਆਂ ਫਰੌਤੀਆਂ ਫਰੂਤੀਆਂ ਸੀਗੀਆਂ, ਉਹਦੀ ਇੱਥੇ ਕੰਮ ਕਰਦਾ ਸੀ, ਉਹਦੇ ਕਹਿਣ ਤੇ, ਉਹਦੇ ਇਸ਼ਾਰਿਆਂ ਤੇ ਗ੍ਰਿਫਤਾਰ ਕੀਤਾ ਵਾ। ਪੁੱਛਗਿੱਛ ਕਰਕੇ ਫਿਰ ਨੈਕਸਟ। ਹਾਂਜੀ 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 ਇਹਨੇ ਅ, ਦੱਸਿਆ ਮੁੱਢਲੀ ਪੁੱਛਗਿੱਛ ਵੀ ਮੈਂ ਅ, ਇਹਦੇ ਜਿਹੜਾ ਵੈਪਨ ਜਿਹੜੇ ਉਹਦੇ ਆ, ਉਹ ਮੈਂ ਗਾਂਹ ਸਪਲਾਈ ਕਰਦਾ। ਹੁਣ ਪੁੱਛਗਿੱਛ ਕਰਾਂਗੇ ਬਰੀਕੀ ਨਾਲ, ਪੰਜ ਵੈਪਨ ਦੱਸਦਾ ਵਾ, ਬਾਕੀ ਵੈਪਨ ਕਰਾਂਗੇ ਪੁੱਛਗਿੱਛ।